Ontario ਸਰਕਾਰ ਦੇ ਵਰਕਰਸ ਇਸ ਵੇਲੇ ਉਹਨਾਂ ਨੂੰ ਜ਼ਰੂਰੀ ਹੈ, ਜਿਹੜਾ ਬੰਦਾ ਵੀ Ontario ਸਰਕਾਰ ਦੇ ਵਿੱਚ ਇੱਕ ਸਰਕਾਰੀ ਨੌਕਰੀ ਦੇ ਉੱਤੇ ਕੰਮ ਕਰਦਾ, ਤੁਸੀਂ ਆਫਿਸ ਦੇ ਵਿੱਚ ਪੰਜ ਦਿਨ ਦੇ ਲਈ ਹਫ਼ਤੇ ਦੇ ਵਿੱਚ ਆਓ, ਤੁਹਾਡਾ ਜ਼ਰੂਰੀ ਆ। ਇਹ ਤੋਂ ਪਹਿਲਾਂ ਉਹਨਾਂ ਨੂੰ ਇਹ ਅਲਾਉ ਕੀਤਾ ਸੀ ਕਿ ਤੁਸੀਂ ਘਰੋਂ ਵੀ ਕੰਮ ਕਰ ਸਕਦੇ ਆ ਤੇ ਹਾਈਬ੍ਰਿਡ ਸਿਸਟਮ ਦੇ ਤਹਿਤ ਜਿਹੜਾ ਕੋਵਿਡ ਉੱਨੀ ਦੇ ਵੇਲੇ ਸ਼ੁਰੂ ਕੀਤਾ ਗਿਆ ਸੀ। ਉਹ ਕਹਿੰਦੇ ਵੀ ਸਾਨੂੰ ਬਿਨਾਂ ਲੋੜ ਤੋਂ ਕੰਮ ਦੇ ਉੱਤੇ ਜ਼ਬਰਦਸਤੀ ਸੱਦਿਆ ਜਾ ਰਿਹਾ। ਸਰਕਾਰ ਦਾ ਜਾਂ ਕੰਪਨੀਆਂ ਦਾ ਪੱਖ ਤੇ ਇਹ ਆ ਵੀ ਹੁਣ ਜਦੋਂ ਕੋਵਿਡ ਖਤਮ ਹੋ ਗਿਆ, ਇਹ ਤੋਂ ਪਹਿਲਾਂ ਜਿੱਦਾਂ ਕੰਮ ਚੱਲਦਾ ਸੀ, ਕੋਈ ਬੰਦਾ ਨੌਕਰੀ ਕਰਨ ਦੇ ਲਈ ਕਿਸੇ ਥਾਂ ਦੇ ਉੱਤੇ ਜਾਂਦਾ, ਕਿਸੇ ਦਫ਼ਤਰ ਦੇ ਵਿੱਚ, ਤੁਸੀਂ ਵੀ ਉੱਦਾਂ ਆਓ। ਇਹ ਤਾਂ ਉਸ ਵੇਲੇ ਇੱਕ ਸੋਸ਼ਲ ਡਿਸਟੈਂਸਿੰਗ ਕਰਕੇ ਇਹਨੂੰ ਰੋਕਿਆ ਗਿਆ ਸੀ ਵੀ ਤੁਸੀਂ ਵਾਪਸ ਕੰਮ ਤੇ ਆਓ ਜਿੱਦਾਂ ਪਹਿਲਾਂ ਆਉਂਦੇ ਸੀ, ਨਾਰਮਲ ਆ ਸਾਰਾ ਕੁਝ। ਪ੍ਰੋਟੈਸਟ ਕਰਨ ਦਾ ਕੀ ਮਤਲਬ? ਇਹ ਤੇ ਬੜੀ ਹਾਸੋਹੀਣੀ ਗੱਲ ਆ ਕਿ ਤੁਹਾਨੂੰ ਕੰਮ ਦੇ ਉੱਤੇ ਸੱਦਿਆ ਜਾ ਰਿਹਾ ਤੇ ਤੁਸੀਂ ਕਹਿੰਦੇ ਅਸੀਂ ਆਉਣਾ ਨਹੀਂ। ਅਗਲੀ ਗੱਲ ਬਾਤ Ontario ਦੀ ਹੈ। Ontario ਸਰਕਾਰ ਦੇ ਵਰਕਰਸ ਇਸ ਵੇਲੇ ਉਹਨਾਂ ਨੂੰ ਜ਼ਰੂਰੀ ਹੈ, ਜਿਹੜਾ ਬੰਦਾ ਵੀ Ontario ਸਰਕਾਰ ਦੇ ਵਿੱਚ ਇੱਕ ਸਰਕਾਰੀ ਨੌਕਰੀ ਦੇ ਉੱਤੇ ਕੰਮ ਕਰਦਾ, ਵੀ ਤੁਸੀਂ ਆਫਿਸ ਦੇ ਵਿੱਚ ਪੰਜ ਦਿਨ ਦੇ ਲਈ ਹਫ਼ਤੇ ਦੇ ਵਿੱਚ ਆਓ, ਤੁਹਾਡਾ ਜ਼ਰੂਰੀ ਆ। ਇਹ ਤੋਂ ਪਹਿਲਾਂ ਉਹਨਾਂ ਨੂੰ ਇਹ ਅਲਾਉ ਕੀਤਾ ਸੀ ਕਿ ਤੁਸੀਂ ਘਰੋਂ ਵੀ ਕੰਮ ਕਰ ਸਕਦੇ ਆ ਤੇ ਹਾਈਬ੍ਰਿਡ ਸਿਸਟਮ ਦੇ ਤਹਿਤ ਜਿਹੜਾ ਕੋਵਿਡ ਉੱਨੀ ਦੇ ਵੇਲੇ ਸ਼ੁਰੂ ਕੀਤਾ ਗਿਆ ਸੀ। ਇਹ ਹੁਣ ਉੱਥੇ ਵਰਕਰ ਪ੍ਰੋਟੈਸਟ ਕਰ ਰਹੇ ਆ, ਉਹ ਪ੍ਰਦਰਸ਼ਨ ਕਰ ਰਹੇ ਆ। ਬਹੁਤ ਸਾਰੇ ਜਿਹੜੇ ਵਰਕਰ ਨੇ ਉਹ ਇਹ ਕਹਿੰਦੇ ਕਿ ਹਾਈਬ੍ਰਿਡ ਸਿਸਟਮ ਜ਼ਿਆਦਾ ਚੰਗੀ ਤਰ੍ਹਾਂ ਕੰਮ ਕਰਦਾ ਸੀ, ਇਹਦੇ ਨਾਲ ਵਰਕ ਬੈਲੈਂਸ ਜ਼ਿਆਦਾ ਹੁੰਦਾ ਸੀ, ਜੌਬ ਫੈਮਿਲੀ ਲਾਈਫ ਉਹ ਦੋਵੇਂ ਬੈਲੈਂਸ ਹੁੰਦੀਆਂ, ਉਹਨਾਂ ਦਾ ਕਮਿਊਟ ਜਿਹੜਾ ਟਾਈਮ ਆ ਉਹ ਬਚਦਾ ਆ, ਆਉਣ ਜਾਣ ਦਾ ਸਮਾਂ ਬਚਦਾ ਆ, ਇਹਦੇ ਨਾਲ ਸਟ੍ਰੈਸ ਘਟਦੀ ਆ। ਤੇ ਉਹ ਕਹਿੰਦੇ ਵੀ ਸਾਨੂੰ ਬਿਨਾਂ ਲੋੜ ਤੋਂ ਕੰਮ ਦੇ ਉੱਤੇ ਜ਼ਬਰਦਸਤੀ ਸੱਦਿਆ ਜਾ ਰਿਹਾ। ਹੁਣ ਦੋਵਾਂ ਧਿਰਾਂ ਦੇ ਪੱਖ ਨੇ, ਸਰਕਾਰ ਦਾ ਜਾਂ ਕੰਪਨੀਆਂ ਦਾ ਪੱਖ ਤੇ ਇਹ ਆ ਵੀ ਹੁਣ ਜਦੋਂ ਕੋਵਿਡ ਖਤਮ ਹੋ ਗਿਆ, ਇਹ ਤੋਂ ਪਹਿਲਾਂ ਜਿੱਦਾਂ ਕੰਮ ਚੱਲਦਾ ਸੀ, ਕੋਈ ਬੰਦਾ ਨੌਕਰੀ ਕਰਨ ਦੇ ਲਈ ਕਿਸੇ ਥਾਂ ਦੇ ਉੱਤੇ ਜਾਂਦਾ, ਕਿਸੇ ਦਫ਼ਤਰ ਦੇ ਵਿੱਚ, ਤੁਸੀਂ ਵੀ ਉੱਦਾਂ ਆਓ। ਹੁਣ ਤੇ ਕੋਈ ਰੌਲਾ ਹੀ ਨਹੀਂ, ਹੁਣ ਕਿਹੜਾ ਕੋਈ ਵਾਇਰਸ ਫੈਲਿਆ। ਇਹ ਤਾਂ ਉਸ ਵੇਲੇ ਇੱਕ ਸੋਸ਼ਲ ਡਿਸਟੈਂਸਿੰਗ ਕਰਕੇ ਇਹਨੂੰ ਰੋਕਿਆ ਗਿਆ ਸੀ ਵੀ ਤੁਸੀਂ ਵਾਪਸ ਕੰਮ ਤੇ ਆਓ ਜਿੱਦਾਂ ਪਹਿਲਾਂ ਆਉਂਦੇ ਸੀ, ਨਾਰਮਲ ਆ ਸਾਰਾ ਕੁਝ, ਤੇ ਇਹ ਤੁਹਾਡੀ ਡਿਊਟੀ ਆ ਤੇ ਤੁਸੀਂ ਆਓ। ਪ੍ਰੋਟੈਸਟ ਕਰਨ ਦਾ ਕੀ ਮਤਲਬ? ਇਹ ਤੇ ਬੜੀ ਹਾਸੋਹੀਣੀ ਗੱਲ ਆ ਕਿ ਤੁਹਾਨੂੰ ਕੰਮ ਦੇ ਉੱਤੇ ਸੱਦਿਆ ਜਾ ਰਿਹਾ ਤੇ ਤੁਸੀਂ ਕਹਿੰਦੇ ਅਸੀਂ ਆਉਣਾ ਨਹੀਂ। ਜਿਹੜੇ ਇਹ ਬੰਦੇ ਘਰੋਂ ਕੰਮ ਕਰਦੇ ਸੀ, ਲੋਕ ਘਰੋਂ ਕੰਮ ਕਰਦੇ ਸੀ, ਉਹ ਇਹ ਕਹਿੰਦੇ ਆ ਵੀ ਜਦੋਂ ਤੁਹਾਡੀ ਜਾਂ ਤਾਂ ਕਹੋ ਵੀ ਤੁਹਾਡੇ ਕੰਮ ਤੇ ਅਸਰ ਪਿਆ, ਪ੍ਰੋਡਕਟਿਵਿਟੀ ਘਟੀ ਨਹੀਂ ਆ, ਹਾਈਬ੍ਰਿਡ ਕੰਮ ਦੇ ਨਾਲ ਦੋਵੇਂ ਮਸਲੇ ਹੋ ਰਹੇ ਆ, ਸਾਡਾ ਜ਼ਿੰਦਗੀ ਥੋੜ੍ਹੀ ਜਿਹੀ ਸੌਖੀ ਹੋ ਰਹੀ ਆ, ਅਸੀਂ ਘਰ 'ਚ ਨਿਆਣੇ ਵੀ ਦੇਖ ਲੈਂਦੇ, ਕੰਮ ਵੀ ਕਰ ਲੈਂਦੇ, ਆਉਣ ਜਾਣ ਦਾ ਕਿਸੇ ਨੂੰ ਘੰਟਾ, ਦੋ ਘੰਟੇ, ਅੱਧਾ ਘੰਟਾ ਲੱਗਦਾ ਸੀ ਉਹ ਵੀ ਬਚ ਗਿਆ, ਬਾਹਰੋਂ ਅਸੀਂ ਖਾਂਦੇ ਸੀ, ਕਾਰ ਲੈਂਦੇ ਸੀ, ਕੁਛ ਕਰਦੇ ਸੀ, ਉਹ ਸਾਰਾ ਕੁਛ ਹੀ ਬਚ ਗਿਆ, ਤੁਹਾਡਾ ਕੰਮ ਓਨਾ ਹੀ ਹੋ ਰਿਹਾ। ਬੇਸ਼ੱਕ ਤੁਸੀਂ ਤਾਂ ਕੰਮ ਦੇਖਣਾ ਨਾ, ਕੰਪਿਊਟਰ ਨੇ ਤਾਂ ਸ਼ਾਮ ਨੂੰ ਕੰਮ ਦੱਸ ਦੇਣਾ ਵੀ ਇੰਨਾ ਹੋਇਆ ਕਿ ਨਹੀਂ ਹੋਇਆ। ਉਹ ਬੰਦਾ ਕੰਮ ਜੇ ਦਫ਼ਤਰ ਦੇ ਵਿੱਚ ਕਰਦਾ ਉਹ ਵੀ ਉਹੀ ਆ, ਤੇ ਜੇ ਉਹ ਘਰ ਦੇ ਵਿੱਚ ਬੈਠ ਕੇ ਕਰਦਾ ਉਹ ਵੀ ਉਹੀ ਆ, ਵੀ ਜਾਣ ਬੁੱਝ ਕੇ ਬੇਲੋੜਾ ਸਾਨੂੰ ਇੱਥੇ ਕੰਮ ਦੇ ਉੱਤੇ ਸੱਦਿਆ ਜਾ ਰਿਹਾ, ਸਾਡੀ ਵਰਕ ਲਾਈਫ ਬੈਲੈਂਸ ਜਿਹੜੀ ਆ ਉਹ ਗੜਬੜ ਹੋ ਰਹੀ ਆ। ਕਿ ਜੇ ਅਸੀਂ ਪਾਰਟ ਟਾਈਮ ਘਰਾਂ ਦੇ ਵਿੱਚ ਕੰਮ ਵੀ ਕਰਦੇ ਆ, ਬੱਚੇ ਵੀ ਮੈਨੇਜ ਹੁੰਦੇ ਆ, ਮਤਲਬ ਟ੍ਰੈਫਿਕ ਕਿੰਨਾ ਆ ਉਹਦੇ ਤੋਂ ਵੀ ਬਚਦੇ ਆ, ਇਹਦੇ ਨਾਲ ਵੀ ਅਸੀਂ ਵੀ ਖੁਸ਼ ਹਾਂ ਤੇ ਤੁਹਾਡਾ ਜਿਹੜਾ ਕੰਮ ਆ ਉਹ ਵੀ ਪ੍ਰੋਡਕਟਿਵ, ਦੋਵੇਂ ਚੀਜ਼ਾਂ ਹੋ ਰਹੀਆਂ, ਵੀ ਬਿਨਾਂ ਵਜ੍ਹਾ ਤੋਂ ਸਾਨੂੰ ਹੀ ਤੰਗ ਕਰਨਾ ਤੁਸੀਂ ਉੱਥੇ ਸੱਦ ਕੇ। ਜਦੋਂ ਕੰਮ ਓਨਾ ਹੋ ਰਿਹਾ, ਪ੍ਰੋਡਕਸ਼ਨ ਓਨੀ ਹੋ ਰਹੀ ਆ ਤੇ ਅਸੀਂ ਉਹਦੇ ਨਾਲ ਖੁਸ਼ ਹਾਂ, ਸੱਦਣ ਦੇ ਨਾਲ ਸਾਡਾ ਨੁਕਸਾਨ ਹੋਊਗਾ, ਤੁਹਾਡਾ ਕੰਮ ਓਨਾ ਹੀ ਹੋਣਾ। ਹੁਣ ਇਹਦੇ ਉੱਤੇ ਜਿਹੜਾ ਪ੍ਰੋਡਕਟਿਵਿਟੀ ਦੇ ਉੱਤੇ ਉੱਥੇ ਬਹਿਸ ਹੋਈ ਹੈ, ਵਰਕਰ ਇਹ ਆਰਗੂ ਕਰ ਰਿਹਾ ਕਿ ਪ੍ਰੋਡਕਟਿਵਿਟੀ ਡਰੋਪ ਹੀ ਨਹੀਂ ਹੋਈ ਜਦੋਂ ਅਸੀਂ ਕੰਮ ਘਰੋਂ ਕਰਦੇ ਹਾਂ, ਸਟਿਲ ਅਸੀਂ ਇੱਕ ਦੂਜੇ ਨਾਲ ਕਮਿਊਨੀਕੇਟ ਕੀਤਾ, ਕੋਲੈਬੋਰੇਟ ਕੀਤਾ, ਆਪਣੀ ਜਿਹੜੀਆਂ ਟਾਸਕ ਦਿੱਤੀਆਂ ਉਹ ਜਿਹੜੀਆਂ ਪੂਰੀਆਂ ਕੀਤੀਆਂ। ਕਈ ਮੁਲਾਜ਼ਮ ਕਹਿੰਦੇ ਵੀ ਸਾਨੂੰ ਸੱਦੀ ਤੇ ਜਾਂਦੇ ਆ, ਆਫਿਸ ਦੇ ਵਿੱਚ ਤੇ ਜਗ੍ਹਾ ਹੀ ਹੈ ਨਹੀਂ, ਹਰ ਇੱਕ ਬੰਦਾ ਉੱਥੇ ਜਦੋਂ ਹੁਣ ਫੁੱਲ ਟਾਈਮ ਤੁਸੀਂ ਵਾਪਸ ਲੈ ਆਂਦਾ, ਉੱਥੇ ਜਿਹੜੇ ਡੈਸਕ ਨੇ, ਮੀਟਿੰਗ ਰੂਮ ਨੇ ਜਾਂ ਪਾਰਕਿੰਗ, ਉਹ ਬਹੁਤ ਲਿਮਟਿਡ ਆ। ਉਹ ਕਹਿੰਦੇ ਇਸ ਵੇਲੇ ਅਨਕੰਫਰਟੇਬਲ ਆ ਕਿ ਉੱਥੇ ਜਾਂ ਡਿਸਆਰਗੇਨਾਈਜ਼ ਆ, ਜਿਹਦਾ ਜਿੱਥੇ ਜੀ ਕਰਦਾ ਉਹ ਬੈਠ ਰਿਹਾ। ਸਰਕਾਰ ਦੀ ਪੋਜੀਸ਼ਨ, ਜਿਹੜੇ Ontario ਪ੍ਰੀਮੀਅਰ ਡੱਗ ਫੋਰਡ ਨੇ ਆਪਣੇ, ਉਹ ਇਹ ਕਹਿੰਦੇ ਆ ਕਿ ਪੰਜ ਦਿਨ ਆਫਿਸ ਆਉਣਾ ਨਾਰਮਲ ਆ, ਕਿ ਇਹ ਜਿਹੜੀ ਸਪੇਸ ਦਾ ਇਸ਼ੂ ਆ ਇਹ ਇੱਕ ਵਕਤੀ ਸਮੱਸਿਆ ਆ, ਟੈਂਪਰੇਰੀ ਪ੍ਰੋਬਲਮ ਆ। ਉਹਨਾਂ ਨੂੰ ਇਹ ਲੱਗਦਾ ਹੈ ਕਿ ਫਿਜ਼ੀਕਲੀ ਪ੍ਰੈਜ਼ੈਂਟ ਹੋਣ ਦੇ ਨਾਲ ਵਰਕ ਕਲਚਰ ਇੰਪਰੂਵ ਹੁੰਦਾ ਆ, ਕੰਮ ਦਾ ਸੱਭਿਆਚਾਰ ਜਿਹੜਾ ਉਹ ਬਿਹਤਰ ਹੁੰਦਾ। ਜਿਹੜੀ ਯੂਨੀਅਨ ਆ ਸੀ ਯੂ ਪੀ, ਉਹ ਇਹ ਕਹਿੰਦੀ ਹੈ ਕਿ ਡਿਸੀਜਨ ਵਰਕਰਸ ਦੀ ਸਲਾਹ ਤੋਂ ਬਿਨਾਂ ਬਣਾਇਆ ਗਿਆ ਵੀ ਇੰਨੀ ਤਰੀਕ ਤੋਂ ਤੁਸੀਂ ਕੰਮ ਤੇ ਆਉਣਾ ਪੰਜ ਦਿਨ ਆਫਿਸ ਦੇ ਵਿੱਚ। ਉਹਨਾਂ ਨੂੰ ਇਹ ਲੱਗਦਾ ਕਿ ਜਿਹੜੇ ਟੈਲੈਂਟਡ EMPLOYEES ਨੇ ਉਹ ਹੋ ਸਕਦਾ ਬਾਹਰ ਨਿਕਲ ਜਾਣ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਸਾਡੇ ਤੇ ਪ੍ਰੈਸ਼ਰ ਆ, ਸਾਨੂੰ ਇਗਨੋਰ ਕੀਤਾ ਜਾ ਰਿਹਾ। ਇੰਪੈਕਟ ਵੀ ਪੈਂਦਾ ਕਮਿਊਟਿੰਗ ਦੇ ਉੱਤੇ, ਰੋਜ਼ ਆਉਣ ਜਾਣ ਦੇ ਉੱਤੇ, ਵਾਤਾਵਰਨ ਦੇ ਉੱਤੇ। ਜਦੋਂ ਰੋਜ਼ ਘੰਟਾ ਘੰਟਾ ਜਾਣ ਨੂੰ ਲੱਗਦਾ, ਮਤਲਬ ਇਹ ਆ ਕਿ ਟ੍ਰੈਫਿਕ ਵੀ ਵੱਧਦਾ ਆ, ਫਿਊਲ ਵੀ ਜ਼ਿਆਦਾ ਆ ਤੇ ਪੋਲਿਊਸ਼ਨ ਵੀ ਜ਼ਿਆਦਾ ਹੁੰਦਾ ਆ। ਆਲੋਚਕ ਇਹ ਕਹਿੰਦੇ ਕਿ ਵਾਤਾਵਰਨ ਦਾ ਵੀ ਨੁਕਸਾਨ ਆ, ਬੰਦੇ ਦਾ ਆਪਣਾ ਵੀ ਨੁਕਸਾਨ ਆ। ਐਕਸਪਰਟ ਜਿਹੜੇ ਯੂਨੀਵਰਸਿਟੀਜ਼ ਦੇ ਵਿੱਚ ਇਸ ਵੇਲੇ ਕੰਮ ਕਰਦੇ ਆ ਜਾਂ ਇਸ ਕੰਮ ਦੇ ਮਾਹਰ ਨੇ, ਉਹ ਆਫਿਸ ਵਰਕ ਨੂੰ ਸਪੋਰਟ ਕਰਦੀਆਂ ਕੋਲੈਬੋਰੇਸ਼ਨ ਦੇ ਲਈ, ਜਾਂ ਦੂਜੀਆਂ ਰਿਸਰਚਸ ਦੱਸਦੀਆਂ ਕਿ ਪ੍ਰੋਡਕਟਿਵ ਘਰ ਤੋਂ ਹੀ ਹੋ ਸਕਦਾ ਹੈ। ਸੋ ਇਹ ਰੌਲਾ ਰੱਪਾ ਹਜੇ ਚੱਲ ਰਿਹਾ ਹੈ। Ontario ਦੇ ਵਿੱਚ ਵਰਕਰ ਰੌਲਾ ਪਾ ਰਿਹਾ ਕਿ ਸਾਨੂੰ ਫਲੈਕਸੀਬਿਲਟੀ ਦਿਓ, ਸਰਕਾਰ ਕਹਿੰਦੀ ਹੈ ਕਿ ਤੁਸੀਂ ਹੁਣ ਜਦੋਂ ਸਾਰਾ ਕੁਝ ਖਤਮ ਹੋ ਗਿਆ ਤਾਂ ਵਾਪਸ ਕੰਮ ਦੇ ਉੱਤੇ ਆਓ। ਅਗਲੀ ਗੱਲਬਾਤ Ontario ਦੀ ਹੈ। Ontario ਸਰਕਾਰ ਦੇ ਵਰਕਰਸ ਇਸ ਵੇਲੇ ਉਹਨਾਂ ਨੂੰ ਜ਼ਰੂਰੀ ਹੈ, ਜਿਹੜਾ ਬੰਦਾ ਵੀ Ontario ਸਰਕਾਰ ਦੇ ਵਿੱਚ ਇੱਕ ਸਰਕਾਰੀ ਨੌਕਰੀ ਦੇ ਉੱਤੇ ਕੰਮ ਕਰਦਾ, ਵੀ ਤੁਸੀਂ ਆਫਿਸ ਦੇ ਵਿੱਚ ਪੰਜ ਦਿਨ ਦੇ ਲਈ ਹਫ਼ਤੇ ਦੇ ਵਿੱਚ ਆਓ, ਤੁਹਾਡਾ ਜ਼ਰੂਰੀ ਆ। ਇਹ ਤੋਂ ਪਹਿਲਾਂ ਉਹਨਾਂ ਨੂੰ ਇਹ ਅਲਾਉ ਕੀਤਾ ਸੀ ਕਿ ਤੁਸੀਂ ਘਰੋਂ ਵੀ ਕੰਮ ਕਰ ਸਕਦੇ ਆ ਤੇ ਹਾਈਬ੍ਰਿਡ ਸਿਸਟਮ ਦੇ ਤਹਿਤ ਜਿਹੜਾ ਕੋਵਿਡ ਨਾਈਨਟੀਨ ਦੇ ਵੇਲੇ ਸ਼ੁਰੂ ਕੀਤਾ ਗਿਆ ਸੀ। ਇਹ ਹੁਣ ਉੱਥੇ ਵਰਕਰ ਪ੍ਰੋਟੈਸਟ ਕਰ ਰਹੇ ਆ, ਉਹ ਪ੍ਰਦਰਸ਼ਨ ਕਰ ਰਹੇ ਆ। ਬਹੁਤ ਸਾਰੇ ਜਿਹੜੇ ਵਰਕਰ ਨੇ ਉਹ ਇਹ ਕਹਿੰਦੇ ਕਿ ਹਾਈਬ੍ਰਿਡ ਸਿਸਟਮ ਜ਼ਿਆਦਾ ਚੰਗੀ ਤਰ੍ਹਾਂ ਕੰਮ ਕਰਦਾ ਸੀ, ਇਹਦੇ ਨਾਲ ਵਰਕ ਬੈਲੈਂਸ ਜ਼ਿਆਦਾ ਹੁੰਦਾ ਸੀ, ਜੌਬ ਫੈਮਿਲੀ ਲਾਈਫ ਉਹ ਦੋਵੇਂ ਬੈਲੈਂਸ ਹੁੰਦੀਆਂ, ਉਹਨਾਂ ਦਾ ਕਮਿਊਟ ਜਿਹੜਾ ਟਾਈਮ ਆ ਉਹ ਬਚਦਾ ਆ, ਆਉਣ ਜਾਣ ਦਾ ਸਮਾਂ ਬਚਦਾ ਆ, ਇਹਦੇ ਨਾਲ ਸਟ੍ਰੈਸ ਘਟਦੀ ਆ। ਤੇ ਉਹ ਕਹਿੰਦੇ ਵੀ ਸਾਨੂੰ ਬਿਨਾਂ ਲੋੜ ਤੋਂ ਕੰਮ ਦੇ ਉੱਤੇ ਜ਼ਬਰਦਸਤੀ ਸੱਦਿਆ ਜਾ ਰਿਹਾ। ਹੁਣ ਦੋਵਾਂ ਧਿਰਾਂ ਦੇ ਪੱਖ ਨੇ।
ਸਰਕਾਰ ਦਾ ਜਾਂ ਕੰਪਨੀਆਂ ਦਾ ਪੱਖ ਤੇ ਇਹ ਆ ਵੀ ਹੁਣ ਜਦੋਂ ਕੋਵਿਡ ਖਤਮ ਹੋ ਗਿਆ, ਇਹ ਤੋਂ ਪਹਿਲਾਂ ਜਿੱਦਾਂ ਕੰਮ ਚੱਲਦਾ ਸੀ, ਕੋਈ ਬੰਦਾ ਨੌਕਰੀ ਕਰਨ ਦੇ ਲਈ ਕਿਸੇ ਥਾਂ ਦੇ ਉੱਤੇ ਜਾਂਦਾ, ਕਿਸੇ ਦਫ਼ਤਰ ਦੇ ਵਿੱਚ, ਤੁਸੀਂ ਵੀ ਉੱਦਾਂ ਆਓ। ਹੁਣ ਤੇ ਕੋਈ ਰੌਲਾ ਹੀ ਨਹੀਂ, ਹੁਣ ਕਿਹੜਾ ਕੋਈ ਵਾਇਰਸ ਫੈਲਿਆ। ਇਹ ਤਾਂ ਉਸ ਵੇਲੇ ਇੱਕ ਸੋਸ਼ਲ ਡਿਸਟੈਂਸਿੰਗ ਕਰਕੇ ਇਹਨੂੰ ਰੋਕਿਆ ਗਿਆ ਸੀ ਵੀ ਤੁਸੀਂ ਵਾਪਸ ਕੰਮ ਤੇ ਆਓ ਜਿੱਦਾਂ ਪਹਿਲਾਂ ਆਉਂਦੇ ਸੀ, ਨਾਰਮਲ ਆ ਸਾਰਾ ਕੁਝ, ਤੇ ਇਹ ਤੁਹਾਡੀ ਡਿਊਟੀ ਆ ਤੇ ਤੁਸੀਂ ਆਓ। ਪ੍ਰੋਟੈਸਟ ਕਰਨ ਦਾ ਕੀ ਮਤਲਬ? ਇਹ ਤੇ ਬੜੀ ਹਾਸੋਹੀਣੀ ਗੱਲ ਆ ਕਿ ਤੁਹਾਨੂੰ ਕੰਮ ਦੇ ਉੱਤੇ ਸੱਦਿਆ ਜਾ ਰਿਹਾ ਤੇ ਤੁਸੀਂ ਕਹਿੰਦੇ ਅਸੀਂ ਆਉਣਾ ਨਹੀਂ। ਜਿਹੜੇ ਇਹ ਬੰਦੇ ਘਰੋਂ ਕੰਮ ਕਰਦੇ ਸੀ, ਲੋਕ ਘਰੋਂ ਕੰਮ ਕਰਦੇ ਸੀ, ਉਹ ਇਹ ਕਹਿੰਦੇ ਆ ਵੀ ਜਦੋਂ ਤੁਹਾਡੀ ਜਾਂ ਤਾਂ ਕਹੋ ਵੀ ਤੁਹਾਡੇ ਕੰਮ ਤੇ ਅਸਰ ਪਿਆ, ਪ੍ਰੋਡਕਟਿਵਿਟੀ ਘਟੀ ਨਹੀਂ ਆ, ਹਾਈਬ੍ਰਿਡ ਕੰਮ ਦੇ ਨਾਲ ਦੋਵੇਂ ਮਸਲੇ ਹੋ ਰਹੇ ਆ, ਸਾਡਾ ਜ਼ਿੰਦਗੀ ਥੋੜ੍ਹੀ ਜਿਹੀ ਸੌਖੀ ਹੋ ਰਹੀ ਹੈ, ਅਸੀਂ ਘਰ 'ਚ ਨਿਆਣੇ ਵੀ ਦੇਖ ਲੈਂਦੇ, ਕੰਮ ਵੀ ਕਰ ਲੈਂਦੇ, ਆਉਣ ਜਾਣ ਦਾ ਕਿਸੇ ਨੂੰ ਘੰਟਾ, ਦੋ ਘੰਟੇ, ਅੱਧਾ ਘੰਟਾ ਲੱਗਦਾ ਸੀ, ਉਹ ਵੀ ਬਚ ਗਿਆ। ਬਾਹਰੋਂ ਅਸੀਂ ਖਾਂਦੇ ਸੀ, ਕਾਰ ਲੈਂਦੇ ਸੀ, ਕੁਛ ਕਰਦੇ ਸੀ, ਉਹ ਸਾਰਾ ਕੁਛ ਹੀ ਬਚ ਗਿਆ। ਤੁਹਾਡਾ ਕੰਮ ਓਨਾ ਹੀ ਹੋ ਰਿਹਾ। ਬੇਸ਼ੱਕ ਤੁਸੀਂ ਤਾਂ ਕੰਮ ਦੇਖਣਾ ਨਾ, ਕੰਪਿਊਟਰ ਨੇ ਤਾਂ ਸ਼ਾਮ ਨੂੰ ਕੰਮ ਦੱਸ ਦੇਣਾ ਵੀ ਇੰਨਾ ਹੋਇਆ ਕਿ ਨਹੀਂ ਹੋਇਆ। ਉਹ ਬੰਦਾ ਕੰਮ ਜੇ ਦਫ਼ਤਰ ਦੇ ਵਿੱਚ ਕਰਦਾ ਉਹ ਵੀ ਉਹੀ ਆ, ਤੇ ਜੇ ਉਹ ਘਰ ਦੇ ਵਿੱਚ ਬੈਠ ਕੇ ਕਰਦਾ ਉਹ ਵੀ ਉਹੀ ਆ। ਵੀ ਜਾਣ ਬੁੱਝ ਕੇ ਬੇਲੋੜਾ ਸਾਨੂੰ ਇੱਥੇ ਕੰਮ ਦੇ ਉੱਤੇ ਸੱਦਿਆ ਜਾ ਰਿਹਾ, ਸਾਡੀ ਵਰਕ ਲਾਈਫ ਬੈਲੈਂਸ ਜਿਹੜੀ ਆ ਉਹ ਗੜਬੜ ਹੋ ਰਹੀ ਆ। ਕਿ ਜੇ ਅਸੀਂ ਪਾਰਟ ਟਾਈਮ ਘਰਾਂ ਦੇ ਵਿੱਚ ਕੰਮ ਵੀ ਕਰਦੇ ਆ, ਬੱਚੇ ਵੀ ਮੈਨੇਜ ਹੁੰਦੇ ਆ, ਮਤਲਬ ਟ੍ਰੈਫਿਕ ਕਿੰਨਾ ਆ ਉਹਦੇ ਤੋਂ ਵੀ ਬਚਦੇ ਆ, ਇਹਦੇ ਨਾਲ ਵੀ ਅਸੀਂ ਵੀ ਖੁਸ਼ ਆ ਤੇ ਤੁਹਾਡਾ ਜਿਹੜਾ ਕੰਮ ਆ ਉਹ ਵੀ ਪ੍ਰੋਡਕਟਿਵ, ਦੋਵੇਂ ਚੀਜ਼ਾਂ ਹੋ ਰਹੀਆਂ। ਵੀ ਬਿਨਾਂ ਵਜ੍ਹਾ ਤੋਂ ਸਾਨੂੰ ਹੀ ਤੰਗ ਕਰਨਾ ਤੁਸੀਂ ਉੱਥੇ ਸੱਦ ਕੇ, ਜਦੋਂ ਕੰਮ ਓਨਾ ਹੋ ਰਿਹਾ, ਪ੍ਰੋਡਕਸ਼ਨ ਓਨੀ ਹੋ ਰਹੀ ਆ ਤੇ ਅਸੀਂ ਉਹਦੇ ਨਾਲ ਖੁਸ਼ ਆ, ਸੱਦਣ ਦੇ ਨਾਲ ਸਾਡਾ ਨੁਕਸਾਨ ਹੋਊਗਾ, ਤੁਹਾਡਾ ਕੰਮ ਓਨਾ ਹੀ ਹੋਣਾ। ਹੁਣ ਇਹਦੇ ਉੱਤੇ ਜਿਹੜਾ ਪ੍ਰੋਡਕਟਿਵਿਟੀ ਦੇ ਉੱਤੇ ਉੱਥੇ ਬਹਿਸ ਹੋਈ ਹੈ, ਵਰਕਰ ਇਹ ਆਰਗੂ ਕਰ ਰਿਹਾ ਕਿ ਪ੍ਰੋਡਕਟਿਵਿਟੀ ਡਰੋਪ ਹੀ ਨਹੀਂ ਹੋਈ ਜਦੋਂ ਅਸੀਂ ਕੰਮ ਘਰੋਂ ਕਰਦੇ ਹਾਂ, ਸਟਿਲ ਅਸੀਂ ਇੱਕ ਦੂਜੇ ਨਾਲ ਕਮਿਊਨੀਕੇਟ ਕੀਤਾ, ਕੋਲੈਬੋਰੇਟ ਕੀਤਾ, ਆਪਣੀ ਜਿਹੜੀਆਂ ਟਾਸਕ ਦਿੱਤੀਆਂ ਉਹ ਜਿਹੜੀਆਂ ਪੂਰੀਆਂ ਕੀਤੀਆਂ। ਕਈ ਮੁਲਾਜ਼ਮ ਕਹਿੰਦੇ ਵੀ ਸਾਨੂੰ ਸੱਦੀ ਤੇ ਜਾਂਦੇ ਹਾਂ, ਆਫਿਸ ਦੇ ਵਿੱਚ ਤੇ ਜਗ੍ਹਾ ਹੀ ਹੈ ਨਹੀਂ, ਹਰ ਇੱਕ ਬੰਦਾ ਉੱਥੇ ਜਦੋਂ ਹੁਣ ਫੁੱਲ ਟਾਈਮ ਤੁਸੀਂ ਵਾਪਸ ਲੈ ਆਂਦਾ, ਉੱਥੇ ਜਿਹੜੇ ਡੈਸਕ ਨੇ, ਮੀਟਿੰਗ ਰੂਮ ਨੇ ਜਾਂ ਪਾਰਕਿੰਗ, ਉਹ ਬਹੁਤ ਲਿਮਟਿਡ ਆ। ਉਹ ਕਹਿੰਦੇ ਇਸ ਵੇਲੇ ਅਨਕੰਫਰਟੇਬਲ ਆ ਕਿ ਉੱਥੇ ਜਾਂ ਡਿਸਆਰਗੇਨਾਈਜ਼ ਆ, ਜਿਹਦਾ ਜਿੱਥੇ ਜੀ ਕਰਦਾ ਉਹ ਬੈਠ ਰਿਹਾ। ਸਰਕਾਰ ਦੀ ਪੋਜੀਸ਼ਨ, ਜਿਹੜੇ Ontario ਪ੍ਰੀਮੀਅਰ ਡੱਗ ਫੋਰਡ ਨੇ ਆਪਣੇ, ਉਹ ਇਹ ਕਹਿੰਦੇ ਆ ਕਿ ਪੰਜ ਦਿਨ ਆਫਿਸ ਆਉਣਾ ਨਾਰਮਲ ਆ, ਕਿ ਇਹ ਜਿਹੜੀ ਸਪੇਸ ਦਾ ਇਸ਼ੂ ਆ ਇਹ ਇੱਕ ਵਕਤੀ ਸਮੱਸਿਆ ਆ, ਟੈਂਪਰੇਰੀ ਪ੍ਰੋਬਲਮ ਆ। ਉਹਨਾਂ ਨੂੰ ਇਹ ਲੱਗਦਾ ਹੈ ਕਿ ਫਿਜ਼ੀਕਲੀ ਪ੍ਰੈਜ਼ੈਂਟ ਹੋਣ ਦੇ ਨਾਲ ਵਰਕ ਕਲਚਰ ਇੰਪਰੂਵ ਹੁੰਦਾ ਆ, ਕੰਮ ਦਾ ਸੱਭਿਆਚਾਰ ਜਿਹੜਾ ਉਹ ਬਿਹਤਰ ਹੁੰਦਾ। ਜਿਹੜੀ ਯੂਨੀਅਨ ਆ ਸੀ ਯੂ ਪੀ, ਉਹ ਇਹ ਕਹਿੰਦੀ ਹੈ ਕਿ ਡਿਸੀਜਨ ਵਰਕਰਸ ਦੀ ਸਲਾਹ ਤੋਂ ਬਿਨਾਂ ਬਣਾਇਆ ਗਿਆ ਵੀ ਇੰਨੀ ਤਰੀਕ ਤੋਂ ਤੁਸੀਂ ਕੰਮ ਤੇ ਆਉਣਾ ਪੰਜ ਦਿਨ ਆਫਿਸ ਦੇ ਵਿੱਚ। ਉਹਨਾਂ ਨੂੰ ਇਹ ਲੱਗਦਾ ਕਿ ਜਿਹੜੇ ਟੈਲੈਂਟਡ EMPLOYEES ਨੇ ਉਹ ਹੋ ਸਕਦਾ ਬਾਹਰ ਨਿਕਲ ਜਾਣ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਸਾਡੇ ਤੇ ਪ੍ਰੈਸ਼ਰ ਆ, ਸਾਨੂੰ ਇਗਨੋਰ ਕੀਤਾ ਜਾ ਰਿਹਾ। ਇੰਪੈਕਟ ਵੀ ਪੈਂਦਾ ਕਮਿਊਟਿੰਗ ਦੇ ਉੱਤੇ, ਰੋਜ਼ ਆਉਣ ਜਾਣ ਦੇ ਉੱਤੇ, ਵਾਤਾਵਰਨ ਦੇ ਉੱਤੇ। ਜਦੋਂ ਰੋਜ਼ ਘੰਟਾ ਘੰਟਾ ਜਾਣ ਨੂੰ ਲੱਗਦਾ, ਮਤਲਬ ਇਹ ਆ ਕਿ ਟ੍ਰੈਫਿਕ ਵੀ ਵੱਧਦਾ ਆ, ਫਿਊਲ ਵੀ ਜ਼ਿਆਦਾ ਆ ਤੇ ਪੋਲਿਊਸ਼ਨ ਵੀ ਜ਼ਿਆਦਾ ਹੁੰਦਾ ਆ। ਆਲੋਚਕ ਇਹ ਕਹਿੰਦੇ ਕਿ ਵਾਤਾਵਰਨ ਦਾ ਵੀ ਨੁਕਸਾਨ ਆ, ਬੰਦੇ ਦਾ ਆਪਣਾ ਵੀ ਨੁਕਸਾਨ ਆ। ਐਕਸਪਰਟ ਜਿਹੜੇ ਯੂਨੀਵਰਸਿਟੀਜ਼ ਦੇ ਵਿੱਚ ਇਸ ਵੇਲੇ ਕੰਮ ਕਰਦੇ ਆ ਜਾਂ ਇਸ ਕੰਮ ਦੇ ਮਾਹਰ ਨੇ, ਉਹ ਆਫਿਸ ਵਰਕ ਨੂੰ ਸਪੋਰਟ ਕਰਦੀਆਂ ਕੋਲੈਬੋਰੇਸ਼ਨ ਦੇ ਲਈ, ਜਾਂ ਦੂਜੀਆਂ ਰਿਸਰਚਸ ਦੱਸਦੀਆਂ ਕਿ ਪ੍ਰੋਡਕਟਿਵ ਘਰ ਤੋਂ ਹੀ ਹੋ ਸਕਦਾ ਹੈ। ਸੋ ਇਹ ਰੌਲਾ ਰੱਪਾ ਹਜੇ ਚੱਲ ਰਿਹਾ ਹੈ। Ontario ਦੇ ਵਿੱਚ ਵਰਕਰ ਰੌਲਾ ਪਾ ਰਿਹਾ ਕਿ ਸਾਨੂੰ ਫਲੈਕਸੀਬਿਲਟੀ ਦਿਓ, ਸਰਕਾਰ ਕਹਿੰਦੀ ਹੈ ਕਿ ਤੁਸੀਂ ਹੁਣ ਜਦੋਂ ਸਾਰਾ ਕੁਝ ਖਤਮ ਹੋ ਗਿਆ ਤਾਂ ਵਾਪਸ ਕੰਮ ਦੇ ਉੱਤੇ ਆਓ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।